ਅੱਜ ਦੇ ਇਸ ਨਿਯੁਕਤੀ ਪੱਤਰ ਵੰਡ ਸਮਾਰੋਹ ਦੇ ਵਿੱਚ 450 ਦੇ ਕਰੀਬ ਹੈੱਡ ਕਾਂਸਟੇਬਲ, ਜਿਹੜੇ ਕਿ ਇਨਵੈਸਟੀਗੇਸ਼ਨ ਕੇਡਰ ਦੇ ਵਿੱਚ ਅੱਜ ਪੰਜਾਬ ਦੇ ਪੁਲਿਸ ਦਾ ਤੇ ਪੰਜਾਬ ਦੀ ਸਰਕਾਰ ਦਾ ਪਰਿਵਾਰ ਦਾ ਹਿੱਸਾ ਬਣਨ ਜਾ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ, ਜਿਨ੍ਹਾਂ ਨੇ ਮਿਹਨਤ ਤੁਹਾਡੀ ਸੀ ਪਰ ਉਸ ਮਿਹਨਤ ਨੂੰ ਕਰਨ ਦੇ ਵਿੱਚ ਤੁਹਾਡਾ ਕਿਸੇ ਕਿਸਮ ਦਾ ਵੀ ਯੋਗਦਾਨ ਪਾਇਆ, ਮੈਂ ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸੋ ਜੋ ਲੇਟੈਸਟ ਟੈਕਨੋਲੋਜੀ ਦੁਨੀਆ ਦੀ ਪੁਲਿਸਾਂ ਕੋਲੇ, ਮੈਂ ਚਾਹੁੰਦਾ ਪੰਜਾਬ ਪੁਲਿਸ ਕੋਲੇ ਹੋਵੇ। ਕੋਈ ਬਜਟ ਦੀ ਕਮੀ ਨਹੀਂ, ਕੋਈ ਕਿਸੇ ਕਿਸਮ ਦਾ, ਕਿਉਂਕਿ 3.5 ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਨੀਂਦ ਜਿਹੜੀ ਹੈ ਉਹ ਆਪਣੇ ਹੱਥ 'ਚ ਹੈ। ਔਰ ਸਾਡੀ ਨਫਰੀ ਵੀ ਵਧਾਈ ਜਾ ਰਹੀ ਹੈ। ਨਫਰੀ 2002 'ਚ ਵੀ ਉਨੀ ਹੀ ਸੀ, 2022 'ਚ ਵੀ ਉਨੀ, 80,000। ਵਧਾਉਂਦੇ ਹੀ ਨਹੀਂ ਹੈਗੇ। ਕੀ ਗੱਲ ਬਈ, ਉਹ ਕ੍ਰਾਈਮ ਵੱਧ ਗਿਆ, ਕਿੰਨੀ ਪਾਪੂਲੇਸ਼ਨ ਵੱਧ ਗਈ, ਪੁਲਿਸ ਦੇ ਵਿੱਚ ਕਿਉਂ ਨਹੀਂ ਭਰਤੀ ਆਉਂਦੀ? ਕਿਉਂਕਿ ਉਹ ਜਿੰਨੇ ਹੀ ਕ੍ਰਾਈਮ ਵਧੀ ਜਾਊਗਾ, ਪਾਪੂਲੇਸ਼ਨ ਵਧੀ ਜਾਊਗੀ, ਪਰ ਹੈੱਡ ਤੁਹਾਡਾ ਜਿਹੜਾ ਪ੍ਰੈਸ਼ਰ ਉਹ ਵਧੀ ਜਾਊਗਾ। ਸੋ ਸਭ ਤੋਂ ਵੱਡੀ ਗੱਲ ਹੈ, ਜਿਹੜੇ ਅਹੁਦੇ ਤੇ ਬੈਠੋਗੇ, ਜਿਹੜਾ ਬੰਦਾ ਤੁਹਾਡੇ ਕੋਲੇ ਆਊਗਾ ਨਾ ਕੋਈ ਕੰਮ ਕਰਾਉਣ, ਕੋਈ ਇਨਵੈਸਟੀਗੇਸ਼ਨ 'ਚ ਕੋਈ ਆਪਣਾ ਇਨਸਾਫ ਲੈਣ, ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਜਾ ਕੇ ਆਊਗਾ ਸਵੇਰੇ, ਅਰਦਾਸ ਕਰੂਗਾ, ਹੇ ਪ੍ਰਮਾਤਮਾ, ਕੋਈ ਚੰਗਾ ਬੰਦਾ ਬੈਠਾ ਹੋਵੇ ਕੁਰਸੀ ਤੇ, ਅੱਜ ਇਨਸਾਫ ਮਿਲ ਜੇ, ਦਿਲ ਨੂੰ ਸਕੂਨ ਮਿਲ ਜੇ। ਤੇ ਜੇ ਤੁਸੀਂ ਮੂਡ ਖਰਾਬ 'ਚ ਬੈਠੇ ਹੋ, ਵਗਾ ਕੇ ਮਾਰੀ ਉਹਦੀ ਅਰਜ਼ੀ, ਬਾਬਾ ਰੋਜ਼ ਹੀ ਆ ਜਾਣਾ ਮੂੰਹ ਚੱਕ ਕੇ, ਇਹ ਨਹੀਂ ਕੰਮ ਹੋਣਾ ਤੇਰਾ, ਫਿਰ ਸਮਝ ਲਓ ਤੁਸੀਂ ਪਰਮਾਤਮਾ ਦੀ ਜਿਹੜੀ ਅਰਦਾਸ ਸੀ ਉਹਨੇ ਕੀਤੀ ਸੀ, ਉਹ ਮੋੜਤੀ ਤੁਸੀਂ, ਅਸੀਸ ਨਹੀਂ ਲਈ ਤੁਸੀਂ। ਜੇ ਤੁਸੀਂ ਕਹਤਾ ਬਾਬਾ ਜੀ ਕੋਈ ਗੱਲ ਨਹੀਂ, ਇੱਕ ਕਾਗਜ਼ ਜਿਹਾ ਘੱਟ ਹੈ, ਅਸੀਂ ਇੱਥੇ ਪੂਰੀ ਕਰ ਦਿੰਦੇ ਹਾਂ, ਮੈਂ ਉੱਥੋਂ ਦੂਜੇ ਦਫ਼ਤਰ ਤੋਂ ਕਰਾ ਲੈਂਦਾ, ਤੁਸੀਂ ਚਾਹ ਪਾਣੀ ਪੀਓ, ਅਸੀਂ ਕਰਾਉਂਦੇ ਹਾਂ ਜੀ। ਤੇ ਉਹ ਬੰਦਾ ਸ਼ਾਮ ਨੂੰ ਫਿਰ ਗੁਰਦੁਆਰੇ ਜਾਊਗਾ, ਦਫ਼ਤਰ 'ਚੋਂ ਜਾਂਦਾ ਹੋਇਆ, ਉੱਥੇ ਕਹੂਗਾ, ਵਾਹ ਪਰਮਾਤਮਾ, ਤੇਰੇ ਹੀ ਰੂਪ ਬੈਠਾ ਸੀ, ਇਸ ਪਰਿਵਾਰ ਨੂੰ, ਇਸ ਬੰਦੇ ਦੇ ਪਰਿਵਾਰ ਨੂੰ ਤੰਦਰੁਸਤ ਰੱਖੀਂ, ਤਰੱਕੀਆਂ ਬਖਸ਼ੀਂ। ਆਹ ਮਿਲੂਗਾ ਫਿਰ ਤੁਹਾਨੂੰ। ਔਰ ਜਿਹੜੀਆਂ ਆਹ ਦੁਆਵਾਂ ਨੇ, ਜਿਹੜੀਆਂ ਆਹ ਅਸੀਸਾਂ ਨੇ, ਇਹਨਾਂ ਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ, ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਇਹਨਾਂ ਚੀਜ਼ਾਂ ਦਾ, ਦੁਆਵਾਂ ਦਾ, ਅਸੀਸਾਂ ਦਾ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਜਿਹੜੀ ਕੁਰਸੀ ਤੇ ਬੈਠੋਗੇ, ਉਸ ਕੁਰਸੀ ਦਾ ਮਾਣ ਵਧਾਇਓ, ਉਸ ਕੁਰਸੀ ਦੀ ਇੱਜ਼ਤ ਵਧੇ, ਉਹ ਕੁਰਸੀ ਤੁਹਾਡੇ ਨਾਂ ਕਰਕੇ ਜਾਣੀ ਜਾਵੇ।